ਤੁਹਾਡਾ ਸਵਾਗਤ ਹੈ ਜੀ Regular Ground ਚੌਵੀ news ਚੈਨਲ ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਨਵੀਂ ਦਾਣਾ ਮੰਡੀ ਵਿਖੇ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਰਿਸ਼ੀ ਬਾਲਮੀਕ ਜੀ ਮਹਾਰਾਜ ਅਤੇ ਭਾਈ ਸੰਗਤ ਸਿੰਘ ਅਤੇ ਭਾਈ ਜੀਵਨ ਸਿੰਘ ਜੀ ਨੂੰ ਸਮਰਪਿਤ ਇੱਕ ਨਿਰੋਲ ਧਾਰਮਿਕ ਸਮਾਗਮ ਕਰਵਾਇਆ ਜਾ ਰਿਹਾ। ਉਸ ਸੰਬੰਧੀ ਅਸੀਂ ਜੋ ਕਮੇਟੀ ਮੈਂਬਰ ਹੈਗੇ ਆ, ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਆ। ਆਓ ਵਿਖਾਉਂਦੇ ਆ ਤੁਹਾਨੂੰ ਇਹ ਪੂਰੀ ਰਿਪੋਰਟ। ਧੰਨਵਾਦ ਜੀ। ਹਾਂਜੀ ਬਾਈ, ਕੀ ਨਾਮ ਹੈਗਾ ਤੁਹਾਡਾ?
ਰਿਸ਼ਪਾਲ ਸਿੰਘ ਹੈ ਜੀ ਨਾਮ ਦੇ।
ਜੋ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਉਹਦੀ ਜਾਣਕਾਰੀ ਦੇ ਦਿਓ।
ਰਹਿਦਾ ਸਾਡਾ ਕਈ ਚਿਰ ਦਾ ਸੁਪਨਾ ਸੀਗਾ ਵੀ ਅਸੀਂ ਮਹਾਰਾਜ ਗੁਰੂ ਸਾਹਿਬ ਸਾਡੇ ਰਵਿਦਾਸ ਜੀ ਤੇ ਬਾਲਮੀਕ ਜੀ ਦੀ ਅਸੀਂ ਆਪਣੇ ਇਲਾਕੇ 'ਚ ਕਰਾਈਏ। ਪਹਿਲਾਂ ਆਲੇ ਦੁਆਲੇ ਦਾ ਹੁੰਦਾ ਸੀ ਤੇ ਹੁਣ ਅਸੀਂ ਸੁਪਨਾ ਲਿਆ ਸੀ ਤਿੰਨ ਚਾਰ ਬੰਦਿਆਂ ਨੇ, ਤੇ ਸਾਰੇ ਜਿੰਨੇ ਵੀ ਯਾਰ ਦੋਸਤ ਆ ਸਾਡੇ, ਉਹਨਾਂ ਸਾਰਿਆਂ ਨੇ ਸਾਡੀ ਹੈਲਪ ਕੀਤੀ ਆ ਤੇ ਅੱਜ ਅਸੀਂ ਸ਼ੁਰੂਆਤ ਕਰ ਰਹੇ ਹਾਂ। ਸਪੈਸ਼ਲ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਸਫਾਈ ਕਰਮਚਾਰੀ ਦੇ ਤੇ ਅਰੁਣ ਜੀ ਦਾ, ਜਿਨ੍ਹਾਂ ਨੇ ਸਾਡਾ ਪੂਰਾ ਧੰਨ ਦੇ ਸਾਥ ਦਿੱਤਾ। ਉਮੀਦ ਕਰਦੇ ਹਾਂ ਸਾਰਾ ਇਲਾਕਾ ਵੀ ਸਾਡਾ ਸਾਥ ਦੇਊਗਾ।
ਠੀਕ ਹੈ। ਹਾਂਜੀ ਬਾਈ ਜੀ। ਹਾਂਜੀ ਜੀ।
ਇਹ ਆਉਣ ਵਾਲੇ ਦਿਨਾਂ 'ਚ ਰਿਸ਼ੀ ਬਾਲਮੀਕ ਜੀ ਤੇ ਭਗਵਾਨ ਗੁਰੂ ਰਵਿਦਾਸ ਭਗਤ ਜੀ ਮਹਾਰਾਜ ਤੇ ਹੋਰ ਮਹਾਨ ਸ਼ਹੀਦਾਂ ਯੋਧਿਆਂ ਦੀ ਯਾਦ ਵਿੱਚ ਜੋ ਇਹ ਸਮਾਗਮ ਸਾਰੇ ਇਲਾਕਾ ਨਿਵਾਸੀ ਕਰਾ ਰਹੇ ਨੇ, ਇਹ ਬਹੁਤ ਵੱਡਾ ਇਲਾਕੇ ਲਈ ਤੇ ਪੰਜਾਬ ਲਈ ਮਾਣ ਵਾਲੀ ਗੱਲ ਆ, ਕਿਉਂਕਿ ਜਿੰਨੀ ਦੇਣ ਇਹਨਾਂ ਮਹਾਨ ਪੁਰਸ਼ਾਂ ਦੀ ਸਮੁੱਚੀ ਮਨੁੱਖਤਾ ਨੂੰ ਹੈ। ਪਹਿਲੀ ਗੱਲ ਤਾਂ ਜਿਹੜੇ ਰਹਿਬਰ ਆਏ ਕਿਸੇ ਵਿਸ਼ੇਸ਼ ਜਾਤੀ ਦੇ ਨਹੀਂ, ਕਿਸੇ ਵਿਸ਼ੇਸ਼ ਧਰਮ ਦੇ ਨਹੀਂ। ਜਿਹੜਾ ਵੀ ਕੋਈ ਰਹਿਬਰ ਜਾਂ ਭਗਤ ਜਦੋਂ ਕੋਈ ਆਪਦੇ ਮੂੰਹੋਂ ਗੱਲ ਕਰਦਾ ਜਾਂ ਉਹ ਕੋਈ ਕੁਰਬਾਨੀ ਦਿੰਦਾ ਤਾਂ ਉਹ ਸਮੁੱਚੀ ਮਨੁੱਖਤਾ ਲਈ ਹੁੰਦੀ ਆ। ਤੇ ਮੈਂ ਖੁਦ ਜਿੱਥੇ ਸਾਰੇ ਰਹਿਬਰਾਂ ਦੀ ਸਤਿਕਾਰ ਕਰਦਾ, ਉਹਨਾਂ ਨੂੰ ਉਹਨਾਂ 'ਚ ਆਸਥਾ ਰੱਖਦਾ, ਉੱਥੇ ਖੁਦ ਬਾਬਾ ਰਵਿਦਾਸ ਭਗਤ ਜੀ ਦਾ ਅਨੰਨ ਭਗਤ ਹਾਂ ਤੇ ਮੈਨੂੰ ਵੀ ਇਹ ਬੜੀ ਖੁਸ਼ੀ ਹੋ ਰਹੀ ਆ ਕਿ ਬਹੁਤ ਵਧੀਆ ਸਮਾਗਮ ਕਰ ਰਿਹਾ। ਇਹ ਪਹਿਲਾ ਸਮਾਗਮ ਹੋ ਰਿਹਾ ਤੇ ਆਉਣ ਵਾਲੇ ਸਮੇਂ 'ਤੇ ਸਾਰੇ ਭਰਾ ਤੇ ਇਲਾਕੇ ਵਾਲੇ ਲੋਕ ਹੋਰ ਇਹਨੂੰ ਵਧੀਆ ਢੰਗ ਨਾਲ ਕਰਨਗੇ। ਮਾਣ ਵਾਲੀ ਗੱਲ ਆ। ਤੇ ਮੈਂ ਬੇਨਤੀ ਕਰਦਾ ਸਮੁੱਚੇ ਜਗਰਾਉਂ ਇਲਾਕਾ ਨਿਵਾਸੀਆਂ ਨੂੰ ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਇਸ ਸਮਾਗਮ ਵਿੱਚ ਸਮਾਗਮ ਵਿੱਚ ਉਹਨਾਂ ਨੂੰ ਆਪਣੀ ਸ਼ਮੂਲੀਅਤ ਕਰਨੀ ਚਾਹੀਦੀ ਹੈ। ਧੰਨਵਾਦ।
ਹਾਂਜੀ ਬਾਈ ਜੀ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕੀ ਅਤੇ ਧੰਨ ਧੰਨ ਸ਼੍ਰੀ ਗੁਰੂ ਰਿਸ਼ੀ ਬਾਲਮੀਕ ਜੀ ਮਹਾਰਾਜ ਦੇ ਸਮਰਪਿਤ ਇਹ ਜੋ ਜੋ ਪਹਿਲਾ ਸਮਾਗਮ ਜਗਰਾਉਂ ਦਾਣਾ ਮੰਡੀ ਦੇ ਵਿੱਚ ਹੋ ਰਿਹਾ, ਇਹ ਬਹੁਤ ਹੀ ਦੇਰ ਦਾ ਸੁਪਨਾ ਸੀਗਾ, ਕਿਉਂਕਿ ਹਰੇਕ ਪਿੰਡ ਵਿੱਚ, ਹਰੇਕ ਸ਼ਹਿਰ ਵਿੱਚ ਆਪੋ ਆਪਣੇ ਗੁਰੂ ਸਾਹਿਬਾਂ ਦੇ ਜਨਮ ਦਿਨ ਮਨਵਾ ਰਹੇ ਸੀਗੇ ਤੇ ਇਲਾਕੇ 'ਚ ਬਹੁਤ ਵੱਡੀ ਪੱਧਰ ਤੇ ਇਹ ਪਹਿਲਾ ਸਮਾਗਮ ਆ। ਮੈਂ ਆਪਣੇ ਸਾਥੀਆਂ ਨੂੰ ਬਹੁਤ ਹੀ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਉੱਚ ਪੱਧਰੀ ਇਹ ਸੋਚ ਸੋਚ ਕੇ ਗੁਰੂ ਸਾਹਿਬਾਂ ਦਾ ਜਨਮ ਦਿਹਾੜਾ ਤੇ ਰਿਸ਼ੀ ਬਾਲਮੀਕ ਜੀ ਨੂੰ ਸਮਰਪਿਤ ਇਹ ਜਨਮ ਦਿਹਾੜਾ ਸਾਰੇ ਰਲ ਮਿਲ ਕੇ ਮਨਾ ਰਹੇ ਆ। ਸੋ ਸਾਰੀ ਸਮੁੱਚੀ ਜਨਤਾ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸੱਤ ਤੋਂ ਸੱਤ ਤਰੀਕ ਤੋਂ ਲੈ ਕੇ ਨੌਂ ਮਾਰਚ ਤੱਕ ਸਮੂਹ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਪੁੱਜੋ ਤੇ ਰੌਣਕ ਨੂੰ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ। Thank you sir.
ਜੋ ਸਮਾਗਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ 'ਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਅਤੇ ਬਾਲਮੀਕ ਮਹਾਰਾਜ, ਬਾਬਾ ਸੰਗਤ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਦੀ ਯਾਦ ਨੂੰ ਸਮਰਪਿਤ ਇਹ ਕਰਵਾਇਆ ਜਾ ਰਿਹਾ। ਬੜੇ ਚਿਰਾਂ ਤੋਂ ਸੁਪਨਾ ਸੀ ਤੇ ਲੋਕਾਂ ਤੋਂ ਵੀ ਆਸ ਰੱਖਦੇ ਆ ਵੀ ਇਹ ਜਿਹੜਾ ਸਮਾਗਮ ਆ, ਲੋਕ ਉਹਦੇ 'ਚ ਬਹੁਤ ਹੌਸਲਾ ਅਫਜ਼ਾਈ ਕਰ ਰਿਹਾ, ਵੱਧ ਚੜ੍ਹ ਕੇ ਹਿੱਸਾ ਲੈ ਰਿਹਾ। ਅਸੀਂ ਆਸ ਕਰਦੇ ਹਾਂ ਵੀ ਸਾਰੇ ਨਗਰ, ਸਾਰੇ jagraon ਇਲਾਕਾ ਨਿਵਾਸੀਆਂ ਦੀ ਸਹਿਯੋਗ ਨਾਲ ਇਹਨੂੰ ਅਸੀਂ ਪੂਰੀ ਵਧੀਆ ਤਰੀਕੇ ਨਾਲ ਨੇਪਰੇ ਚਾੜਾਂਗੇ ਤੇ ਸੰਗਤ ਤੋਂ ਆਸ ਕਰਦੇ ਹਾਂ ਕਿ ਉਹ ਸੱਤ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਵੱਧ ਤੋਂ ਵੱਧ ਗੁਰੂ ਘਰ 'ਚ ਸ਼ਾਮਲ ਹੋਵੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ ਪ੍ਰੀਤਮ ਜੀ, ਇੱਕ ਵਿਚਾਰ ਚਰਚਾ ਹੋ ਰਹੀ ਸੀ ਇੱਥੇ ਵੀ ਭਗਤ ਰਵਿਦਾਸ ਜੀ ਦਾ ਜੋ jagraon ਸ਼ਹਿਰ ਦੇ ਵਿੱਚ ਵੀ ਅਲੱਗ-ਅਲੱਗ ਕਮੇਟੀਆਂ ਪ੍ਰੋਗਰਾਮ ਉਲੀਕਦੀਆਂ ਹੈਗੀਆਂ, ਪ੍ਰੋਗਰਾਮ ਕਰਦੀਆਂ ਹੈਗੀਆਂ। ਇਹਨਾਂ ਨੇ ਅੱਜ ਇੱਕ ਵੱਖਰਾ ਮਤਲਬ ਪ੍ਰੋਗਰਾਮ ਸਿਰਜਿਆ ਹੈਗਾ। ਉਹ ਕਹਿ ਰਹੇ ਆ ਵੀ ਅਸੀਂ ਕਮੇਟੀਆਂ ਨੂੰ ਬੇਨਤੀ ਕਰਾਂਗੇ ਵੀ ਅਸੀਂ ਅੱਗੇ ਤੋਂ ਵੀ ਇੱਕ ਮੰਚ ਤੇ ਇਹ ਪ੍ਰੋਗਰਾਮ ਕਰਵਾ ਸਕੀਏ। ਜੀ, ਕੀ ਤੁਹਾਡਾ ਵਿਚਾਰ ਆ ਜੀ?
ਅਸਲ ਵਿੱਚ ਤਾਂ ਇਹ ਬਹੁਤ ਵੱਡਾ ਤੇ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਪੰਜਾਬ ਸੂਬਾ ਜਾਂ ਪੂਰਾ ਭਾਰਤ ਇੱਕ ਅਜਿਹਾ ਮਹਾਨ ਦੇਸ਼ ਆ ਜਿੱਥੇ ਸੈਂਕੜੇ ਹਜ਼ਾਰਾਂ ਪ੍ਰਮਾਤਮਾ ਨੂੰ ਪਹੁੰਚੀਆਂ ਹੋਈਆਂ ਰੂਹਾਂ ਨੇ, ਮਹਾਨ ਯੋਧਿਆਂ ਨੇ ਸਮੁੱਚੀ ਮਨੁੱਖਤਾ ਲਈ ਕੰਮ ਕੀਤਾ।
ਜੀ। ਜੀ,
ਤੇ ਇਹ ਵੀ ਇੱਕ ਦੁਖਾਂਤ ਆ ਵੀ ਜਦੋਂ ਵੀ ਉਹ ਕੋਈ ਵੀ ਰਹਿਬਰ ਜਿਹਨੇ ਲੋਕਾਂ ਦੀ ਗੱਲ ਕੀਤੀ ਆ, ਉਹਦੇ ਜਨਮ ਦਿਹਾੜੇ, ਉਹਨਾਂ ਦੇ ਸ਼ਹੀਦੀ ਦਿਹਾੜੇ, ਉਹਨਾਂ ਦੇ ਪੁਰਬ ਉਹ ਸਮੁੱਚੇ ਲੋਕਾਂ ਨੂੰ ਮਨਾਉਣੇ ਚਾਹੀਦੇ ਆ। ਪਰ ਦੁਖਾਂਤ ਇਹ ਆ ਵੀ ਅਸੀਂ ਅੱਡੋ ਅੱਡੀ ਇਹਨਾਂ ਨੂੰ ਜਾਤੀਆਂ 'ਚ ਵੰਡ ਕੇ ਬਹਿ ਗਏ, ਜਿਹਦਾ ਸਾਨੂੰ ਨੁਕਸਾਨ ਹੋ ਰਿਹਾ।
ਜੀ,
ਜਿੰਨੇ ਵਧੀਆ ਢੰਗ ਦੇ ਨਾਲ, ਚਾਹੇ ਉਹ ਗੁਰੂ ਨਾਨਕ ਦੇਵ ਦਾ ਜਨਮ ਦਿਨ ਆ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਚਾਹੇ ਭਗਤ ਰਵਿਦਾਸ ਦਾ, ਚਾਹੇ ਰਿਸ਼ੀ ਬਾਲਮੀਕ ਦਾ, ਜਿੰਨੇ ਵਧੀਆ ਢੰਗ ਦੇ ਨਾਲ ਜਿੰਨੀ ਉਹਨਾਂ ਦੀ ਵੱਡੀ ਦੇਣ ਆ, ਉਹਨਾਂ ਨੂੰ ਅਸੀਂ ਅੱਜ ਤੱਕ ਪੰਜਾਬ ਦੇ ਜਾਂ ਭਾਰਤ ਦੇਸ਼ ਦੇ ਲੋਕ ਮਨਾ ਨਹੀਂ ਸਕੇ, ਕਿਉਂਕਿ ਉਹਦੇ ਵਿੱਚ ਸਾਡੀ ਜੋ ਸਾਂਝੀਵਾਲਤਾ ਝਲਕਣੀ ਚਾਹੀਦੀ ਉਹ ਨਹੀਂ ਹੁੰਦੀ।
ਜੀ, ਜੀ।
ਇਸ ਲਈ ਇਹ ਪੜ੍ਹੇ ਲਿਖੇ ਵੀਰ ਆ ਸਾਰੇ, ਇਹਨਾਂ ਦੇ ਜ਼ਿੰਦਗੀ 'ਚ ਆਪੋ ਆਪਣਾ ਤਜਰਬੇ ਮੂਹਰੇ ਲੱਗੇ ਆ, ਇਹਨਾਂ ਦੀ ਬਹੁਤ ਵੱਡਾ ਉਪਰਾਲਾ ਵਾ। ਦੂਜੇ ਲੋਕ ਆਉਣ ਵਾਲੇ ਸਮੇਂ 'ਚ ਮੈਂ ਇਹਨਾਂ ਨੂੰ ਆਪਦੀ ਜੋ ਮੇਰੀ ਆਪਦੀ ਮੱਤ ਆ ਉਹਦੇ ਮੁਤਾਬਕ ਰਾਏ ਵੀ ਦਿਉ, ਇਹ ਵੀ ਸੋਚਣਗੇ ਇਹ ਪ੍ਰੋਗਰਾਮਾਂ 'ਚੋਂ ਇੱਕ ਬਹੁਤ ਵੱਡਾ ਇਲਾਕੇ ਲਈ ਨਹੀਂ, ਦੇਸ਼ ਲਈ, ਪੰਜਾਬ ਲਈ ਇੱਕ ਬਹੁਤ ਵੱਡਾ ਮੰਨ ਲਓ ਇੱਕ ਮਾਰਗ ਨਿਕਲ ਸਕਦਾ ਜਿਹੜੇ ਲੋਕਾਂ ਨੂੰ ਫਾਇਦਾ, ਕਿਉਂਕਿ ਸਮਾਗਮ ਕਰਕੇ ਇਕੱਲਾ ਉੱਥੇ ਮੰਨ ਲਓ ਕੀਰਤਨ ਕਰਕੇ ਜਾਂ ਦੇਗ ਵੰਡ ਕੇ ਲੰਗਰ ਚਲਾ ਕੇ ਸਮਾਗਮ ਸੰਪੂਰਨ ਨਹੀਂ ਹੁੰਦੇ।
ਜੀ
ਉਹਨਾਂ ਦੇ ਵਿੱਚੋਂ ਦੱਬੇ ਕੁਚਲੇ ਲੋਕਾਂ ਲਈ, ਆਮ ਲੋਕਾਂ ਲਈ ਕੋਈ ਗੱਲ ਨਿਕਲ ਕੇ ਆਵੇ, ਇਲਾਕੇ ਦੀ ਬਿਹਤਰੀ ਦੀ ਗੱਲ ਨਿਕਲੇ, ਮੰਡੀ ਦੇ ਵਧੀਆ ਕੋਈ ਹੱਲ ਦੀ ਗੱਲ ਨਿਕਲੇ ਤਾਂ ਹੀ ਇਹ ਸਾਰਥਕ ਹੁੰਦੇ ਆ। ਇਹ ਲੱਗਦਾ ਵੀ ਜਦੋਂ ਚੰਗੇ ਲੋਕ ਮੂਹਰੇ ਲੱਗ ਕੇ ਇਹ ਜਿਹੇ ਸਮਾਗਮ ਕਰਦੇ ਆ ਤਾਂ ਉਹਦੇ ਵਿੱਚੋਂ ਕੁਝ ਨਾ ਕੁਝ ਨਿਕਲੂ। ਸਭ ਤੋਂ ਵੱਡੀ ਗੱਲ ਕਿ ਇਹਨਾਂ ਨੇ ਸਾਰੇ ਰਾਜਨੀਤਿਕ ਲੋਕਾਂ ਨੂੰ ਇੱਥੇ ਸੱਦਿਆ, ਪਰ ਸਟੇਜ ਤੋਂ ਰਾਜਨੀਤਿਕ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਊਗੀ। ਜੇ ਗੱਲ ਹੋਊਗੀ ਤਾਂ ਉਹਨਾਂ ਭਗਤਾਂ ਬਾਰੇ ਹੋਊਗੀ ਜਾਂ ਗੱਲ ਲੋਕਾਂ ਦੀ ਹੋਊਗੀ। ਇਹ ਬਹੁਤ ਵੱਡੀ ਗੱਲ ਹੈ ਇਹਨਾਂ ਸਾਰੇ ਭਰਾਵਾਂ ਲਈ, ਮਾਣ ਵਾਲੀ ਗੱਲ ਹੈ।
ਠੀਕ ਆ, ਧੰਨਵਾਦ ਜੀ। ਹਾਂਜੀ ਬਾਈ ਜੀ, ਕੀ ਨਾਮ ਹੈਗਾ ਤੁਹਾਡਾ? ਇੱਕ ਮਿੰਟ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬੋਲੋ।
ਇੱਕ ਮਿੰਟ ਬੋਲੋ।
ਹਾਂਜੀ ਬਾਈ, ਕੀ ਨਾਮ ਹੈਗਾ ਤੁਹਾਡਾ ਜੀ? ਛੱਡ ਐਂ ਬੋਲੋ।
ਸੋ ਮੇਰਾ ਨਾਮ ਚਮਕੌਰ ਸਿੰਘ, ਰਾਏਕੋਟ ਤੋਂ ਹਾਂਜੀ ਹਾਂ, ਤੇ ਅੱਜ ਦਾ ਜੋ ਪ੍ਰੋਗਰਾਮ ਹੋ ਰਿਹਾ ਹੈ ਅੱਜ ਤੋਂ ਸਟਾਰਟ, ਇਹ ਬੜੇ ਹੀ ਖੁਸ਼ੀ ਦੀ ਗੱਲ ਹੈ ਵੀ ਜਗਰਾਉਂ ਹਲਕੇ 'ਚ ਕਰ ਰਹੇ ਨੇ।
ਜੀ।
ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਦੇ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਜੋ ਨੇ, ਸਾਰਿਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਔਰ ਇਹ ਸਾਡੇ ਸਾਰੇ ਜਗਰਾਉਂ ਹਲਕੇ ਦੇ ਜੋ ਵੀ ਮੈਂਬਰ ਨੇ, ਇਹਨਾਂ ਨੇ ਟੀਚਾ ਮਿੱਥਿਆ ਵੀ ਇਸ ਸਾਲ ਆਪਾਂ ਪਹਿਲੇ ਸਾਲ ਤੋਂ ਆਪਾਂ ਮਹਾਰਾਜ ਜੀ ਦਾ ਪ੍ਰੋਗਰਾਮ ਜੋ ਵੱਡੇ ਪੱਧਰ ਤੇ ਕਰਾਉਣਾ ਹੈਗਾ, ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਮਨਾਇਆ ਜਾਣਾ ਹੈ। ਔਰ ਕੱਲ੍ਹ ਸੱਤ ਤਰੀਕ ਨੂੰ ਸ੍ਰੀ ਅਖੰਡ ਸਾਹਿਬ ਦੇ ਪ੍ਰਕਾਸ਼ ਹੋਣਗੇ ਔਰ ਪਰਸੋਂ ਚੌਥੇ ਨੂੰ ਨੌ ਤਰੀਕ ਨੂੰ ਵੱਡਾ ਫੰਕਸ਼ਨ ਮੰਡੀ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਸਾਡੇ ਇਲਾਕੇ ਦੇ ਜਿੱਥੇ ਜਿੱਥੇ ਵੀ ਆਪ ਜੀ ਦਾ ਨਿਊਜ਼ ਚੈਨਲ ਚੱਲਦਾ ਹੈ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਸੰਗਤਾਂ ਨੇ ਨੌ ਤਰੀਕ ਨੂੰ ਪਹੁੰਚਣਾ ਵੀ ਹੈ। ਔਰ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ ਜੋ ਇਸ ਨੂੰ ਕਵਰ ਕਰ ਰਹੇ ਹੋ। ਬਹੁਤ ਬਹੁਤ ਵਧਾਈਆਂ ਆਪ ਜੀ ਨੂੰ ਵੀ। ਸੋ ਸਾਰੀਆਂ ਸੰਗਤਾਂ ਨੂੰ ਦੁਬਾਰੇ ਤੋਂ ਬਹੁਤ ਬਹੁਤ ਵਧਾਈਆਂ। ਔਰ ਮੈਂ ਇਹ ਅਪੀਲ ਕਰਦਾ ਹਾਂ ਦੁਬਾਰੇ ਤੋਂ ਚਮਕੌਰ ਸਿੰਘ ਰਾਏਕੋਟ ਤੋਂ ਵੀ ਜੋ ਵੀ ਬੁਲਾਰੇ ਆਉਣ ਨੇ, ਕਿਰਪਾ ਕਰਕੇ ਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਨੂੰ ਗੁਰੂ ਸਾਹਿਬ ਦੇ ਨਾਲ ਪੁਕਾਰਿਆ ਜਾਵੇ, ਨਾ ਕਿ ਭਗਤ ਦੱਸਿਆ ਜਾਵੇ। ਕਿਰਪਾ ਕਰਕੇ ਬੇਨਤੀ ਆ ਤੁਹਾਡੇ ਥਰੂ ਮੈਂ ਸਾਰਿਆਂ ਨੂੰ ਦੁਬਾਰੇ ਅਪੀਲ ਕਰਦਾ ਇਹ, ਠੀਕ ਹੈ ਨਾ? ਹਾਂ, ਸਹੀ ਗੱਲ ਆ, ਕਈ ਵਾਰੀ ਕਈ ਜਾਣਕਾਰੀ ਨਹੀਂ ਹੋਵੇ, ਮੈਂ ਮਾਫੀ ਚਾਹੁੰਦਾ, ਪਰ ਫੇਰ ਵੀ ਕਿਉਂਕਿ ਇਹ ਇਸ ਤਰ੍ਹਾਂ ਹੁੰਦਾ ਜੀ ਵੀ ਦੁਬਾਰੇ ਤੋਂ ਮੈਂ ਇਹ ਅਪੀਲ ਕਰਦਾ ਤੁਹਾਡੇ ਜ਼ਰੀਏ, ਜਿੰਨੇ ਵੀ ਦੇਖ ਰਹੇ ਨੇ ਚੈਨਲ ਨੂੰ, ਕਿਰਪਾ ਕਰਕੇ ਗੁਰੂ ਸਾਹਿਬ ਨੂੰ ਗੁਰੂ ਸਾਹਿਬ ਦੇ ਨਾਲ ਸੰਬੋਧਿਤ ਕੀਤਾ ਜਾਵੇ, ਕਿਰਪਾ ਕਰਕੇ ਭਗਤ ਸਾਹਿਬ ਦਾ ਨਾਮ ਵਰਤਿਆ ਜਾਵੇ। ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਅਰੁਣ ਜੀ, ਪ੍ਰਧਾਨ ਜੀ, ਤੁਹਾਡਾ ਹੀ ਬਹੁਤ ਸਹਿਯੋਗ ਹੈਗਾ, ਸਵਾਈ ਸੇਵਕ ਜਿਹੜੇ ਲੱਗੇ ਹੈਗੇ ਆ ਨਾ, ਕੀ ਤੁਹਾਡਾ ਹੈਗਾ ਜੀ?
ਆਜੋ ਸਾਹਿਬ, ਤੁਸੀਂ ਆਜੋ।
ਪਹਿਲਾਂ ਤਾਂ ਮੈਂ ਸਾਰੇ ਸਮੂਹ ਪੰਜਾਬ ਵਾਸੀਆਂ ਨੂੰ ਇਹ ਜਿਹੜਾ ਸਮਾਗਮ ਹੋ ਰਿਹਾ ਵਾ, ਇਹਦੇ ਸਾਰੇ ਪੰਜਾਬੀਆਂ ਨੂੰ ਲੱਖ ਲੱਖ ਵਧਾਈਆਂ ਦੇਣਾ। ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਹਦੇ ਵਿੱਚ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਇਸ ਸਮਾਗਮ ਦੇ ਵਿੱਚ। ਔਰ ਸਾਡੇ ਨਗਰ ਕੌਂਸਲ ਜਗਰਾਉਂ ਵੱਲੋਂ ਸਮੁੱਚੀ ਟੀਮ ਲਗਾਈ ਗਈ ਹੈ, ਇੱਥੋਂ ਦੀ ਸਾਫ਼ ਸਫਾਈ ਦਾ ਕੰਮ ਜਿਹੜਾ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਵਾ। ਔਰ ਪੂਰੇ ਜੋ ਵੀ ਆਉਣ ਵਾਲੇ ਦਿਨਾਂ ਤੱਕ ਇਹਦਾ ਪ੍ਰੋਗਰਾਮ ਚੱਲੂਗਾ, ਸਾਫ਼ ਸਫਾਈ ਦਾ ਕੰਮ ਪੂਰਾ ਵਧੀਆ ਢੰਗ ਦੇ ਨਾਲ ਚੱਲੂਗਾ।